ਜੰਨਤ ਤੇ ਜਰਖੜ ਦੇ ਵਿੱਚ ਜਗਰੂਪ ਜੀ, ਜਿੱਥੇ ਹਰ ਚੀਜ਼ ਦਿਖਾਉਣ ਦੀ ਕੋਸ਼ਿਸ਼ ਕੀਤੀ ਗਈ ਹੈ, ਪੁਰਾਣਾ ਵਿਰਸਾ, ਲਹਿੰਦੇ ਤੇ ਚੜ੍ਹਦਾ ਪੰਜਾਬ ਦਾ ਕੀ ਕਲਚਰ ਸੀ ਉਹ ਦਿਖਾਇਆ, ਤੇ ਉੱਥੇ ਨੌਜਵਾਨ ਜਿਹੜੇ ਅੱਜ ਚੜ੍ਹਦੇ ਪੰਜਾਬ ਦੀ ਗੱਲ ਕਰਾਂ ਕਿ ਪੂਰੀ ਦੁਨੀਆ ਦੇ ਵਿੱਚ ਜਿੱਥੇ ਵੀ ਪੰਜਾਬੀ ਨੂੰ ਸਮਝਣ ਵਾਲੇ ਬੈਠੇ ਨੇ, ਤੇ ਇੱਕ ਨਾਮ ਉਹਨਾਂ ਦੇ ਦਿਲ ਦੇ ਉੱਤੇ ਅੱਜ ਕੱਲ੍ਹ ਰਾਜ ਕਰ ਰਿਹਾ, ਤੇ ਸੱਭਿਆਚਾਰ ਖੇਤਰ ਦੀ ਇੱਕ ਜਾਣੀ ਪਹਿਚਾਣੀ ਸ਼ਖਸੀਅਤ ਸਿੱਧੂ ਮੂਸੇਵਾਲਾ।
ਹੂੰ ਬਿਲਕੁਲ ਦੇਖੋ, ਸਾਨੂੰ ਬਹੁਤ ਬੰਦਿਆਂ ਨੇ ਕਿਹਾ ਵੀ ਸਿੱਧੂ ਮੂਸੇਵਾਲਾ ਪਾਰਕ ਪਾਕਿਸਤਾਨ 'ਚ ਕਿਉਂ ਬਣ- ਬਣਾਇਆ, ਕਿਉਂਕਿ ਇੱਕੋ ਇੱਕ ਇਹ ਗਾਇਕ ਸੀਗਾ ਜਿਹਨੇ ਸਰਹੱਦਾਂ ਤੋੜਤੀਆਂ, ਉਹ ਜਿਹਦੇ ਫੈਨ ਇਕੱਲੇ ਪਾਕਿਸਤਾਨ 'ਚ ਨਹੀਂ ਪੂਰੀ ਦੁਨੀਆ 'ਚ ਹੀ ਹੋ ਗਏ ਨੇ।
ਹੂੰ ਵਾਹ, ਪੂਰੀ ਦੁਨੀਆ 'ਚ।
ਇਸ ਕਰਕੇ ਅਸੀਂ ਇਹਨੂੰ ਆਊਟ ਆਫ ਕੰਟਰੀ ਇੱਥੇ ਮਤਲਬ ਮੀਨਜ਼ ਪਾਕਿਸਤਾਨ 'ਚ ਲੈ ਕੇ ਆਏ ਹਾਂ।
ਹੂੰ
ਔਰ ਬਾਕੀ ਇਹ ਜਵਾਕਾਂ ਦਾ, ਯੂਥ ਦਾ ਫੇਵਰਟ ਹੀਰੋ ਆ, ਅਤੇ ਇਹ ਤਾਂ ਚਾਹੇ ਜਿੱਥੇ ਮਰਜ਼ੀ ਇਹਨੂੰ ਲਾ ਦਈਏ।
ਹੂੰ ਬਿਲਕੁਲ
ਪਾਕਿਸਤਾਨ 'ਚ ਮੈਨੂੰ ਫੋਨ ਵੀ ਬੜੇ ਕਾਫੀ ਆਉਂਦੇ, ਔਰ ਮੈਨੂੰ ਇਹਨਾਂ ਦੀ ਡੈਥ ਦਾ ਪਤਾ ਵੀ ਪਾਕਿਸਤਾਨ 'ਚੋਂ ਲੱਗਿਆ ਸੀ।
ਜੀ।
ਉਹ ਅਸੀਂ ਇੱਥੇ ਬੈਠੇ ਸੀ, ਮੈਨੂੰ ਪਤਾ ਨਹੀਂ ਸੀਗਾ, ਕੁਦਰਤੀ ਮੇਰਾ ਫੋਨ ਬੰਦ ਸੀਗਾ।
ਹੂੰ
ਉੱਥੋਂ ਤੋਂ ਫੋਨ ਆਇਆ, ਕਹਿੰਦਾ ਸਾਨੂੰ ਇਹ ਪ- ਪਤਾ ਲੱਗਿਆ, ਕਹਿੰਦੇ ਅਸੀਂ ਵਾਲੀਬਾਲ ਖੇਡਦੇ, ਉਹਨੇ ਮੈਨੂੰ ਕਿਹਾ ਵੀ ਸਾਨੂੰ ਇਹ ਪਤਾ ਲੱਗਿਆ ਸਿੱਧੂ ਮੂਸੇਵਾਲੇ 'ਤੇ ਕਿਸੇ ਨੇ ਗੋਲੀ ਮਾਰਤੀ ਹੈ।
ਹੂੰ ਜੀ। ਹੂੰ
ਮੈਂ ਸਰ ਮੈਂ ਮੋਬਾਈਲ ਦੇਖਿਆ ਨਹੀਂ, ਜਦੋਂ ਦੇਖਿਆ ਜਾਨੂੰ ਚਲੋ ਸੋਸ਼ਲ ਮੀਡੀਆ 'ਤੇ ਖਬਰਾਂ ਚੱਲਦੀਆਂ ਸੀਗੀਆਂ, ਅਤੇ ਉਸ ਦਿਨ ਹੀ ਮੇਰਾ ਬੜਾ ਮਨ 'ਚ ਸੀਗਾ ਵੀ ਯਾਰ ਕਦੇ ਵੀ ਹੀਰੋ ਬੰਦਿਆਂ ਨੂੰ, ਪਹਿਲੀ ਗੱਲ ਤਾਂ ਕਿਸੇ ਬੰਦੇ ਕੋਲੇ ਕੋਈ ਅਧਿਕਾਰ ਨਹੀਂ ਉਹਨੂੰ ਮਾਰਨ ਦਾ, ਠੀਕ ਆ, ਜਿੱਡਾ ਵੀ ਕੋਈ ਵੱਡਾ ਮਰਜ਼ੀ ਹੋਵੇ।
ਹੂੰ ਬਿਲਕੁਲ, ਉਹ ਖਬਰ ਚੱਲ ਰਹੀ। ਬਿਲਕੁਲ।
ਅਤੇ ਪਰ ਤੁਸੀਂ ਜਦੋਂ ਕਿਸੇ ਫੇਵਰੇਟ ਹੀਰੋ ਸਮਾਜ ਦਾ ਜਿਹੜਾ ਜਿਹਦੀ ਸਮਾਜ ਨੂੰ ਬਹੁਤ ਵੱਡੀ ਕੰਟਰੀਬਿਊਸ਼ਨ ਹੋਵੇ, ਉਹਨੂੰ ਤੁਸੀਂ ਮਾਰੋਗੇ, ਮੈਂ ਕਿਹਾ ਇੱਦੂ ਪ- ਪਾਪੀ ਬੰਦੇ, ਘਟੀਆ ਬੰਦੇ ਹੋ ਨਹੀਂ ਸਕਦੇ ਦੁਨੀਆ 'ਚ।
ਹੂੰ ਸੋ ਸਿੱਧੂ ਮੂਸੇਵਾਲਾ ਜਿੱਥੇ ਆਪ ਫੇਮ ਸੀਗਾ, ਫੇਮਸ ਸੀ, ਉਹਨੇ ਜਿਹੜੀ ਚੀਜ਼ ਨਾਲ ਜੁੜਿਆ ਉਹ ਜੁੜ ਫੇਮਸ ਹੋਈ ਹੈ ਉਨਾਹਠ ਗਿਆਰਾਂ ਟਰੈਕਟਰ। ਇਹ ਆਪਣੀ ਉਮਰ ਦਿਆਂ ਨੇ ਚੰਗਾ ਵਾਹਿਆ, ਪਰ ਹੁਣ ਇਹ ਕੰਪਨੀ ਵੀ ਬੰਦ ਹੋ ਗਈ ਹੈ।
ਹਾਂਜੀ ਬਿਲਕੁਲ ਬਿਲਕੁਲ।
ਪੰਜੌਰ ਦੇ ਵਿੱਚ ਇਹ ਬਣਦਾ ਸੀ ਤੇ ਅੱਜ ਇਹ ਪਰ ਜਿੱਥੇ ਵੀ ਕਿਤੇ ਕਿਸੇ ਕੋਲ ਖੜਾ ਤੇ ਸਾਂਭਿਆ ਹੋਇਆ, ਤੇ ਹੁਣ ਸਿੱਧੂ ਮੂਸੇਵਾਲੇ ਦੇ ਨਾਂ ਦੇ ਨਾਲ ਰਲ ਕੇ ਇਹਦੀ ਵੀ ਕੀਮਤ ਦੁੱਗਣੀ ਚੌਗਣੀ ਹੋ ਗਈ।
ਆਹ ਦੇਖੋ ਨਾ, ਅਸੀਂ ਓਰੀਜਨਲ ਟਾਇਰ ਲਾਏ ਨੇ, ਵੀ ਕੋਈ ਫਾਰਮੈਲਿਟੀ ਨਹੀਂ ਕੀਤੀ ਹੈਗੀ, ਠੀਕ ਹੈ।
<laughs> ਬਿਲਕੁਲ।
ਅਤੇ ਉਹ ਮੂਹਰੇ ਵੀ ਓਰੀਜਨਲ ਟਾਇਰ ਹੈਗਾ।
ਹੂੰ ਹਾਂ
ਥੋੜ੍ਹੀ ਜਿਹੀ ਚਲੋ ਜਗ੍ਹਾ ਅਸੀਂ ਘੱਟ ਸੀ, ਸਾਨੂੰ ਪਹਿਲਾਂ ਇੰਨੀ ਜੱਜਮੈਂਟ ਨਹੀਂ ਸੀ, ਅਤੇ ਜੇ ਕਿਤੇ ਹੋਰ ਪੰਜ ਸੱਤ ਦੋ ਤਿੰਨ ਫੁੱਟ ਉੱਚਾ ਹੋ ਜਾਂਦਾ ਤਾਂ ਫਿਰ ਇਹ ਸਾਰਾ ਇਹਦਾ ਉਤਰੀ ਸਤਰੀ ਵੀ ਬਣ ਜਾਣੀ ਸੀਗੀ।
ਹੂੰ ਹਾਂ, ਸਾਰਾ ਬਣ ਜਾਣਾ।
ਹਾਂ ਚਲੋ ਫਿਰ ਵੀ ਇੱਕ ਜਦੋਂ ਇੱਕ ਸੰਕੇਤ ਹੈ ਕਿ ਯਾਦ ਕਰ ਰਹੇ ਹਾਂ ਅਸੀਂ ਤਾਂ ਉਹਨੂੰ, ਬਸ ਸਾਡੇ ਫੇਵਰੇਟ ਹੀਰੋ ਨੂੰ।
ਬਿਲਕੁਲ, ਇੱਕ ਸੰਕੇਤ ਹੈ ਸਾਡੇ ਫਿਰ। ਬਿਲਕੁਲ। ਸੋ ਜਿੱਦਾਂ ਜਗਰੂਪ ਜੀ ਨੇ ਦੱਸਿਆ ਕਿ ਜਿੱਦਾਂ ਸਿੱਧੂ ਮੂਸੇਵਾਲਾ ਦਾ ਜਦੋਂ ਇਹ ਸਾਰੀ ਘਟਨਾ ਵਾਪਰਦੀ ਹੈ ਤੇ ਇਹਨਾਂ ਨੂੰ ਪਾਕਿਸਤਾਨ ਤੋਂ ਕਿਸੇ ਦੋਸਤ ਦਾ ਫੋਨ ਆਇਆ ਸੀ, ਤੇ ਮੈਂ ਜਗਰੂਪ ਜੀ ਉਦੋਂ ਬੰਗਲੌਰ ਤੋਂ ਚੰਡੀਗੜ੍ਹ ਲਈ ਫਲਾਈਟ ਕਰ ਰਿਹਾ ਸੀਗਾ।
ਉਹ ਮੈਂ ਨਾਂ ਲੈਣਾ ਚਾਹੁੰਦਾ ਯਾਰ, ਗੰਡਾ ਸਿੰਘ ਵਾਲਾ ਦੇ ਲਾਗੇ ਪਿੰਡ ਆ, ਜ ਮੁਹੰਮਦ ਜਹਾਦ ਹੈਗਾ ਮੁੰਡਾ।
ਹੂੰ ਮੁਹੰਮਦ ਜਹਾ।
ਹਾਂ, ਉਹ ਇੱਥੋਂ ਆਪਣੇ ਹੁਸ਼ਿਆਰਪੁਰ ਦੇ ਵਿੱਚ ਉਹਨਾਂ ਦਾ ਪਿੰਡ ਆ।
ਅੱਛਾ।
ਆ ਜਿੰਨੇ ਆਲੇ ਦੁਆਲੇ ਆਪਣੇ ਪਿੰਡ ਦੇ ਹੰਬੜਾ, ਸਲੇਮਪੁਰ, ਆਪਣਾ ਬੁੱਢੇਵਾਲ, ਹਾਂ ਉਹ ਸਾਰੇ ਪਿੰਡਾਂ ਦੀ ਗੱਲ ਕਰਦੇ ਹੁੰਦੇ ਆ, ਕਿਉਂਕਿ ਇੱਧਰੋਂ ਉੱਠ ਕੇ ਬੰਦੇ ਗਏ ਹੋਏ ਨੇ, ਅਤੇ ਹਰ ਇੱਕ ਬੰਦੇ ਦੀ ਤਾਂਘ ਆ ਵੀ ਮੈਂ ਆਪਦੇ ਪਿੰਡ ਨੂੰ ਦੇਖਾਂ, ਅਤੇ ਆਪਾਂ ਨੂੰ ਵੀ ਤਾਂਘ ਆ ਜਿਹੜੇ ਉੱਧਰਲੇ ਪਿੰਡ ਨੇ।
ਹੂੰ ਹੂੰ ਬੁੱਢੇ ਵਾਲੇ ਦੇ। ਹਾਂ। ਹੂੰ ਮੈਂ ਆਪਣਾ ਪਿੰਡ ਵੇਖ। ਬਿਲਕੁਲ।
ਅਤੇ ਈਵਨ ਉੱਥੇ ਗੁੱਜਰਾਂ ਤੋਂ ਇੱਥੇ ਹਾਕੀ ਟੀਮ ਖੇਡ ਕੇ ਗਈ, ਤੇ ਉਹ ਇੱਕ ਲੜਕੀ ਦਾ ਵਿਆਹ ਸੀ, ਉਹ ਮੈਨੂੰ ਕਹਿੰਦੀ ਵੀ ਭਾਜੀ ਤੁਸੀਂ ਤੇ ਮੇਰੇ ਵਿਆਹ 'ਤੇ ਆਉਣਾ।
ਹੂੰ ਵਾਹ।
ਹੁਣ ਆਪਾਂ ਜਾ ਨਹੀਂ ਸਕਦੇ ਸੀ। ਫਿਰ ਮੈਂ ਮੁੰਡੇ ਨੂੰ ਕਿਹਾ, ਉਹ ਵਿਚਾਰਾ ਮੇਰੇ ਵਿਆਹ ਦੇ ਉੱਤੇ ਸ਼ਗਨ ਦੇ ਕੇ ਆਇਆ ਸੀ।
Very good. ਸੋ ਇਹ ਚੀਜ਼ਾਂ ਨੇ ਜੀ, ਇਹ ਖਿੱਚਿਆ ਉਧਰਲੇ ਲਹਿੰਦੇ ਤੇ ਚੜ੍ਹਦੇ ਪੰਜਾਬ ਦੇ ਵਿੱਚ ਆਪਸੀ ਪਿਆਰ, ਸਾਰੇ ਆਵਾਮ ਜਿਹੜੇ ਇੱਧਰਲੇ ਵੀ ਤੇ ਉੱਧਰਲੇ ਵੀ, ਉਹ ਇੱਕ ਦੂਜੇ ਨੂੰ ਚਾਹੁੰਦੇ ਨੇ। ਹਾਂ, ਕੁਛ ਕੁ ਹੁੰਦੇ ਨੇ, ਕੁਛ ਕੁ ਇੱਧਰ ਵੀ ਹੈ ਤੇ ਕੁਛ ਕੁ ਉੱਧਰ ਵੀ ਨੇ, ਜਿਨ੍ਹਾਂ ਦੇ ਦਿਲ ਦੇ ਵਿੱਚ ਸਿਰਫ ਨਫ਼ਰਤ ਹੀ ਪਾਲੀ ਗਈ ਹੈ। ਉਹ ਮੈਂ ਉਹਨਾਂ ਦਾ ਵੀ ਕਸੂਰ ਨਹੀਂ ਮੰਨਦਾ, ਜਿਸ ਤਰ੍ਹਾਂ ਦਾ ਉਹਨਾਂ ਨੂੰ ਕਲਚਰ ਦਿੱਤਾ ਗਿਆ, ਅ, ਬਹੁਤ ਸਾਰੇ ਲੋਕ ਜਿਹੜੇ ਨੇ ਉਹ ਲਕੀਰ ਦੇ ਫਕੀਰ ਹੋ ਜਾਂਦੇ ਨੇ। ਸੋ ਖੈਰ, ਅ, ਇਹਨਾਂ ਚੀਜ਼ਾਂ ਨੂੰ ਸਾਂਭਣ ਦੀ ਬੇਹੱਦ ਲੋੜ ਹੈ। ਇਹ ਚੀਜ਼ਾਂ ਜਿਹੜੀਆਂ ਜਿੱਦਾਂ ਅੱਜ ਜੰਨਤ ਜਰਖੜ ਦੇ ਵਿੱਚ ਜਦੋਂ ਤੁਸੀਂ ਆਓਗੇ, ਤੁਹਾਨੂੰ ਜਿੱਥੇ ਸਾਰਾ ਕੁਝ ਲਹਿੰਦਾ ਚੜ੍ਹਦਾ ਪੰਜਾਬ ਦੇਖਣ ਨੂੰ ਮਿਲੇਗਾ, ਉੱਥੇ ਨੌਜਵਾਨਾਂ ਦੇ ਦਿਲਾਂ ਦੀ ਧੜਕਣ ਸਿੱਧੂ ਮੂਸੇਵਾਲਾ ਤੇ ਉਨਾਹਠ ਗਿਆਰਾਂ ਟਰੈਕਟਰ ਵੀ ਦੇਖਣ ਨੂੰ ਤੁਹਾਨੂੰ ਮਿਲੇਗਾ।